ਮਾਤਾ ਜੀ, ਕੀ ਲੱਗਦਾ ਸੀ ਜਿਹੜਾ ਬੱਚਾ ਹੈ ਤੁਹਾਡਾ?
ਮੇਰਾ ਪੁੱਤ।
ਅੱਛਾ।
ਮੈਂ ਪਾਲਿਆ ਤਾਂ ਮਾਂ ਬਾਰੇ ਬਾਪਾ ਨੇ ਤਾਂ ਹੱਥ ਨਹੀਂ ਆਉਣ ਦਿੱਤੀ ਤੇ ਆਪਣੇ ਬੱਚੇ ਵਰਗੇ ਨੇ। ਇਹ ਮੇਰੇ ਪੁੱਤ ਤੜਫਾ ਤੜਫਾ ਕੇ ਮਾਰਤਾ। ਰੋਟੀਆਂ ਵੀ ਖਾਂਦਾ ਹੋ ਰਿਹਾ ਉਹ ਬੰਦਾ, ਕੱਪੜੇ ਵੀ ਦਿੰਦਾ ਉਹਨੂੰ। ਤੈਨੂੰ ਕਾਹਦੀ ਦੁਸ਼ਮਣੀ ਕੱਢ ਲਈ? ਪਤਾ ਨਹੀਂ ਕਿੱਕਣਾ ਮਾਰਤਾ। ਸਾਢੇ
ਇਹ ਤੁਹਾਨੂੰ ਕਦੋਂ ਪਤਾ ਲੱਗਿਆ ਵੀ?
9:30 ਵਜੇ ਆਇਆ ਨਾ ਉਹ। ਉਹਦੀ ਮਾਸੀ ਨੇ ਫੋਨ ਕਰਿਆ। ਇਹ ਦੋਏ ਸਕੀਆਂ ਭੈਣਾਂ ਤੇ ਇਹਦੀ ਮਾਂ ਉਹ ਹੈਂ। ਮਾਸੀ ਨੇ ਫੋਨ ਕਰਿਆ, ਕਹਿੰਦੀ ਰਾਜੂ ਕਿੱਥੇ ਆ ਪੁੱਤ? ਕਹਿੰਦਾ ਉਹਨੇ ਫੋਨ ਚੱਕਿਆ ਬੰਦੇ ਨੇ, ਜੋਨੀ ਨੇ। ਕਹਿੰਦਾ ਮਾਸੀ ਅੱਜ ਇਹਨੇ ਮੇਰੇ ਕੋਲੇ ਰਹਿਣਾ। ਚਲੋ ਅੱਗੇ ਵੀ ਰਹਿ ਜਾਂਦਾ, ਸਵੇਰ ਨੂੰ ਆ ਜਾਂਦਾ ਤਾਂ। ਫਿਰ ਉਹ ਕਹਿੰਦਾ, ਉਸ ਤੋਂ ਬਾਅਦ ਉਹ ਕਹਿੰਦਾ, ਫਿਰ ਫੋਨ ਕਰਿਆ, ਮੈਂ ਕਿਹਾ ਰਾਜੂ? ਕਹਿੰਦਾ ਰਾਜੂ ਸੁੱਤਾ ਪਿਆ। ਫਿਰ ਉਹਨੇ ਕਿਸੇ ਕਾਂਜਲੇ ਦੇ ਬੰਦੇ ਨੂੰ ਫੋਨ ਕਰਿਆ, ਕਹਿੰਦਾ ਰਾਜੂ ਔਖੇ ਔਖੇ ਸਾਹ ਲੈ ਰਿਹਾ ਵੀ ਉਹ ਔਖੇ ਔਖੇ ਸਾਹ ਲੈ ਰਿਹਾ ਵੀ ਉਹ ਠੰਡਾ ਹੋ ਗਿਆ। ਉਹ ਦੂਏ ਦਿਨ ਸਾਨੂੰ ਉਹ ਮੁੰਡੇ ਨੇ ਫੋਨ ਕਰਿਆ ਵੀ ਉਹ ਕਹਿੰਦਾ ਵੀ ਉਹ ਠੰਡਾ ਹੋ ਗਿਆ, ਵੀ ਹਸਪਤਾਲ ਲਿਜਾਣਾ ਗੱਡੀ 'ਚ। ਫਿਰ ਉਸ ਤੋਂ ਬਾਅਦ ਉਹ ਮੁੰਡਾ ਜਿਹੜਾ ਜੋਨੀ ਤਾਂ ਉਹ ਸਵੇਰੇ ਹੀ ਸਾਡੇ ਘਰ ਆ ਗਿਆ। ਸਾਨੂੰ ਕਹਿੰਦਾ ਮੈਂ ਤੁਹਾਡੇ ਨਾਲ ਹਾਂ, ਤੁਸੀਂ ਫਿਕਰ ਨਾ ਕਰਿਓ, ਹੈਂ ਮੈਂ ਪੁਲਿਸ ਨੂੰ ਆਪਾਂ ਚੱਲਦੇ ਹਾਂ, ਆਪਾਂ ਰਿਪੋਰਟ ਦਿੰਦੇ ਹਾਂ, ਹੈਂ ਰਾਜੂ ਨੂੰ ਲੱਭਣਾ, ਮੇਰਾ ਭਾਈ ਆ ਉਹ। ਚਲ ਉਹ ਰਾਜੂ ਨੂੰ ਕਿਆ ਲੱਭਣਾ ਤਾਂ ਜਿਸ ਟਾਈਮ ਅਸੀਂ ਉਹਨੂੰ ਬੁਲਾਇਆ, ਜਦ ਉਹਨੇ ਫੋਨ ਬੰਦ ਕਰਤਾ, ਫੋਨ ਸਾਰੇ ਬੰਦ ਕਰਤੇ ਉਹਨਾਂ ਨੇ। ਫਿਰ ਉਸ ਤੋਂ ਬਾਅਦ ਫਿਰ ਦੁਕਾਨ ਪਰ ਵੀ ਗਿਆ ਸੱਚਾ ਹੋਣ। ਫਿਰ ਉਹ ਫਿਰ ਸਾਨੂੰ ਜਸ ਟਾਈਮ ਦੱਸਿਆ ਉਹਨਾਂ ਨੇ। ਫਿਰ ਮੇਰੀ ਪੋਤੀ ਕਹਿੰਦੀ ਥਾਣੇ ਰਿਪੋਰਟ ਦੇ ਪਟਿਆਲੇ, ਕਹਿੰਦੀ ਹੁਣੀ ਦੇ। ਮੈਂ ਰਾਤ ਨੂੰ ਰਿਪੋਰਟ ਦੇ ਆਈ। ਥਾਣੇਦਾਰ ਨੇ ਮੇਰੀਆਂ ਸੋਹਣੀਆਂ ਗੱਲਾਂ ਸੁਣੀਆਂ ਵਿਚਾਰੇ ਨੇ। ਫਿਰ ਰਿਪੋਰਟ ਤੋਂ ਬਾਅਦ ਇਹਨਾਂ ਨੇ ਭਾਲ ਕਰੀ, ਜਦ ਉਹ ਦੋ ਮੁੰਡੇ ਫੜੇ, ਉਹ ਕੁੱਟੇ। ਉਹ ਕਹਿੰਦਾ ਅਸੀਂ ਫਲਾਣੀ ਨਹਿਰ 'ਚ ਸਿੱਟ ਕੇ ਆਏ ਨੋਬਾ ਗੱਡੀ ਦੇ ਵਿੱਚ। ਗੱਡੀ ਵਰਦਾ। ਹੁਣ ਥਾਣੇਦਾਰ ਕਹਿੰਦਾ ਗੱਡੀ 'ਚ ਦੇਖਦੇ ਹਾਂ ਵੀ ਬੋਡੀ ਮਿਲਦੀ ਹੈ ਕਿ ਨਹੀਂ ਹੁੰਦੀ। ਅਸੀਂ ਬਹੁਤ ਗਰੀਬ ਬੰਦੇ, ਕਿਆ ਕਰਦੇ ਸੀ, ਸਾਡੇ ਤਾਂ ਸਾਰੇ ਜੀ ਚਲੇ ਗਏ, ਘਰ ਖਾਲੀ ਹੋ ਗਿਆ ਸਾਡਾ।
ਹਾਂਜੀ ਸਰ, ਇੱਕ ਡੈੱਡ ਬੋਡੀ ਮਿਲੀ ਹੈ ਨਹਿਰ ਚੋਂ, ਇਹਦੇ ਬਾਰੇ ਕੀ ਕਹੋਗੇ ਜੀ ਤੁਸੀਂ?
ਹਾਂਜੀ, ਇਹ ਨਾ ਇੱਕ ਸਾਡੇ ਕੋਲ ਪਰਸੋਂ ਬਿਆਨ ਲਿਖਾਇਆ ਸੀਗਾ 19 ਤਰੀਕ ਨੂੰ ਵੀ ਇੱਦਾਂ ਦਾ ਕਰਕੇ ਜਿਹੜਾ ਸਾਡਾ ਬੰਦਾ ਰਾਜਨ ਵਰਮਾ ਆ, ਉਹ ਘਰੋਂ 17 ਤਰੀਕ ਨੂੰ ਗਿਆ ਸੀ।
ਹੂੰ ਹੂੰ
ਦੋ ਮੁੰਡੇ ਸੀ, ਇੱਕ ਜੋਨੀ ਤੇ ਇੱਕ ਨਾਲ ਸੀ ਉਹਦੇ ਬੂਟਾ, ਵੀ ਉਹਦੇ ਨਾਲ ਸੀਗਾ।
ਹੂੰ
ਉਸ ਤੋਂ ਬਾਅਦ ਇਹ ਦੋਨੇ ਜਣੇ ਨਾਲ ਲੈ ਗਏ। 6:30 ਵਜੇ ਇਹ ਮੋਰਿੰਡੇ ਆਏ। ਫਿਰ ਉਸ ਤੋਂ ਬਾਅਦ ਇਹਨਾਂ ਦਾ ਫੋਨ ਠੀਕ ਨਹੀਂ ਸੀ, ਉੱਥੋਂ ਦੇ ਕੇ ਘਰੇ ਗਏ। ਮਾਨਖੇੜੀ ਤੋਂ ਇਹਨਾਂ ਨੇ ਦਾਰੂ ਲੈ ਕੇ ਪੀਤੀ ਰਾਤ ਨੂੰ।
ਹੂੰ
ਫਿਰ ਉਹਦੇ ਕਿਤੇ ਦੱਸਦੇ ਵੀ ਇੰਨੀ ਨਸ਼ੇ ਦਾ ਟੀਕਾ ਲਾਇਆ ਜੋਨੀ ਨੇ ਤੇ ਇਨ ਬਿਟਵੀਨ ਥੋੜ੍ਹੇ ਚਿਰ ਬਾਅਦ ਉਹਦੀ ਡੈਥ ਹੋ ਗਈ, ਜੋ ਹੁਣ ਸਾਡੇ ਤਫਤੀਸ਼ ਦੇ ਵਿੱਚ ਆਇਆ ਵਾ, ਕਿਉਂਕਿ ਅਸੀਂ ਬੰਦੇ ਦੋ ਗ੍ਰਿਫਤਾਰ ਕਰ ਲਏ ਆ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਇਹਨਾਂ ਕੋਲ ਗੱਡੀ ਸੀਗੀ ਇੱਕ ਜੋਨੀ ਦੀ, ਉਹ ਇੱਥੇ ਜਸਵੀਰ ਜੱਸੀ ਹੈ, ਗੁਰਪ੍ਰੀਤ ਸਿੰਘ ਉਰਫ ਜੱਸੀ, ਉਹਦੇ ਘਰੇ ਖੜ੍ਹੀ ਸੀ।
ਹੂੰ
ਉਹ ਲਿਆ ਕੇ ਰਾਤ ਨੂੰ ਨਹੀਂ ਫਿਰ 1:30-2 ਵਜੇ ਉਹਨੂੰ ਵਿੱਚ ਧੱਕਾ ਦੇ ਦਿੱਤਾ ਨਹਿਰ ਦੇ।
ਠੀਕ ਹੈ।
ਤੇ ਦੋ ਬੰਦੇ ਅਸੀਂ ਗ੍ਰਿਫਤਾਰ ਕਰ ਲਏ, ਅੱਜ ਉਹ ਪੁਲਿਸ ਰਿਮਾਂਡ ਅਧੀਨ ਹੈ ਤੇ ਉਹਨਾਂ ਦੇ ਇਕਸ਼ਾਪ ਦੇ ਉੱਤੇ ਫਿਰ ਅਸੀਂ ਅੱਜ ਇਹ ਜਿਹੜੀ ਬੋਡੀ ਆ ਉਹ ਰਿਕਵਰ ਕਰਾਈ ਹੈ। ਉਹ ਹੁਣ ਬੋਡੀ ਵੀ ਰਿਕਵਰ ਹੋ ਗਈ ਹੈ ਤੇ ਗੱਡੀ ਵੀ ਰਿਕਵਰ ਹੋ ਗਈ ਹੈ।
ਗੱਡੀ ਵੀ ਰਿਕਵਰ ਹੋ ਗਈ ਜੀ ਅਤੇ ਬੋਡੀ ਵੀ।
ਅੱਗੇ ਤਫਤੀਸ਼ ਜਾਰੀ ਹੈ।